ਹਾਂਜੀ ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਭਰਾ ਸਾਡੇ ਪੇਜ ਨਾਲ ਜੁੜੇ ਆ, ਸਭ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਜਿਹੜੇ ਭਰਾ ਸਾਡੇ YouTube channel ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਕਿਸਾਨ ਵੀਰਾਂ ਤੱਕ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਅੱਜ ਤੁਹਾਨੂੰ ਦੱਸਾਂਗੇ ਝੋਨੇ ਉੱਪਰ 13045 ਜਾਂ 05234 ਜਾਂ 0050 ਕਰਨ ਦਾ ਕੀ ਫਾਇਦਾ, ਕਦੋਂ ਕਰਨਾ, ਕਿੰਨੀ ਡੋਜ਼ ਕਰਨੀ ਹੈ, ਸਾਰਾ ਵੀਡੀਓ ਵਿੱਚ ਦੱਸਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ, ਜੇ ਗੱਲ ਕਰੀਏ ਆਪਾਂ ਝੋਨੇ ਉੱਪਰ ਫੰਗੀਸਾਈਡ 13045 ਜਾਂ 05234, ਸਾਰਾ ਫਰਕ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਤੱਤ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਜੇ ਕਿਸਾਨ ਦੋਸਤੋ ਆਪਾਂ ਗੱਲ ਕਰੀਏ, ਆਪਾਂ ਝੋਨੇ ਵਿੱਚ ਚੱਲਣ ਵੇਲੇ ਪੂਰਾ ਜ਼ੋਰ ਲਾ ਦਿੰਦੇ ਹਾਂ। ਜਦੋਂ ਕਿ ਆਪਾਂ ਝੋਨੇ ਨੂੰ DAP ਵੀ ਦਿੰਦੇ ਹਾਂ, ਯੂਰੀਆ ਵੀ ਦੇਤੀ, ਜਿੰਕ ਵੀ ਦੇਤੀ, 12 ਤਰੇੜ ਵੀ ਦੇਤਾ, ਸਲਫਰ ਵੀ ਦੇਤੀ, ਮੈਗਨੀਸ਼ੀਅਮ ਵੀ ਦੇਤੀ ਤੇ ਹੋਰ ਜਦ ਕਿ ਦੋਸਤੋ ਆਪਾਂ ਨੂੰ ਇਹ ਹੁੰਦਾ ਵੀ ਆਪਣਾ ਝੋਨਾ ਗੁਆਂਢੀ ਤੋਂ ਚੰਗਾ ਹੋਵੇ, ਮਾੜਾ ਨਾ ਹੋਵੇ। ਤੇ ਜੇ ਹੁਣ ਆਪਾਂ ਗੱਲ ਕਰੀਏ ਝੋਨੇ ਬਾਰੇ, ਤਾਂ ਆਪਣਾ ਝੋਨਾ 60 ਤੋਂ 65 ਦਿਨਾਂ ਦੇ ਵਿੱਚ ਵਿੱਚ ਗਭੋਲੇ 'ਚ ਆਉਂਦਾ, ਪੈਪ ਭਰਨੀ ਸਟਾਰਟ ਹੁੰਦੀ ਆ। ਤੇ ਉਦੋਂ ਆਪਾਂ ਨੂੰ ਕਿਹੜੇ ਤੱਤ ਦੇਣੇ ਜ਼ਰੂਰੀ ਆ, ਜਿਹੜੇ ਆਪਾਂ ਪਹਿਲਾਂ ਜੜ ਰਾਹੀਂ ਦੇ ਦਿੱਤੇ ਹੁੰਦੇ ਆ, ਤੇ ਝੰਡੇ ਪੱਤੇ ਰਾਹੀਂ ਆਪਾਂ ਕਿਵੇਂ ਤੱਤ ਦੇ ਸਕਦੇ ਹਾਂ, ਕਿਹੜੇ ਦੇ ਸਕਦੇ ਹਾਂ, ਕਿਹੜੇ ਤਾਕਤ ਵਾਲੇ, ਕਿਹੜੇ ਚੰਗੇ ਆ। ਸਭ ਤੋਂ ਪਹਿਲਾਂ ਜੇ ਗੱਲ ਕਰੀਏ 13045 ਕਿਉਂ ਦੇਣਾ ਜ਼ਰੂਰੀ ਹੈ, ਕਿਹੜਾ ਇਹਦੇ ਵਿੱਚ ਤੱਤ ਆ। 13045 NPK, ਇਹਦਾ ਮਤਲਬ ਦੋਸਤੋ 13 NPK ਦਾ ਮਤਲਬ ਆ 13 ਦਾ, 13 'ਚ ਨਾਈਟ੍ਰੋਜਨ ਆ, 0 'ਚ ਫਾਸਫੋਰਸ ਆ, ਫਾਸਫੋਰਸ 'ਚ 0 ਹੁੰਦੀ ਆ। ਤੇ K NPK, K ਦਾ ਮਤਲਬ ਆ ਜਿਹੜੇ 'ਚ ਪੋਟਾਸ਼ ਹੁੰਦੀ ਆ, ਉਹ 45% ਹੁੰਦੀ ਆ। 13 ਨਾਈਟ੍ਰੋਜਨ ਹੋ ਗਈ 13%, 0% ਫਾਸਫੋਰਸ ਹੋ ਗਈ ਤੇ 45% ਹੋ ਗਈ ਪੋਟਾਸ਼ NPK। ਅੱਗੇ ਆਪਾਂ ਗੱਲ ਕਰੀਏ 05234 ਦੀ। 05234 ਦਾ ਕੀ ਮਤਲਬ ਹੁੰਦਾ, ਕਿਹੜੇ 'ਚ ਤੱਤ ਹੁੰਦੇ NPK 05234? NPK 05234, 0 'ਚ ਨਾਈਟ੍ਰੋਜਨ ਹੁੰਦੀ ਆ, 52 'ਚ ਪਰਸੈਂਟ ਹੁੰਦਾ ਫਾਸਫੋਰਸ, 52% 'ਚ ਫਾਸਫੋਰਸ ਤੱਤ ਹੁੰਦਾ। ਅੱਗੇ ਆ ਗਿਆ 34 K NPK, ਜਿਹੜਾ ਪੋਟਾਸ਼ ਆ, ਉਹ 34% ਹੁੰਦਾ ਇਹਦੇ ਵਿੱਚ। 05234 ਵਿੱਚ ਨਾਈਟ੍ਰੋਜਨ 0%, ਫਾਸਫੋਰਸ 52%, ਪੋਟਾਸ਼ 34% ਹੁੰਦਾ। ਅੱਗੇ ਦੋਸਤੋ ਗੱਲ ਕਰੀਏ ਆਪਾਂ 0050 ਬਾਰੇ। ਇਹ 'ਚ ਨਾਈਟ੍ਰੋਜਨ ਵੀ ਜ਼ੀਰੋ ਹੁੰਦੀ ਆ, ਫਾਸਫੋਰਸ ਵੀ ਜ਼ੀਰੋ ਹੁੰਦੀ ਆ ਤੇ ਪੋਟਾਸ਼ ਇਹ 'ਚ 50% ਹੁੰਦੀ ਆ। ਜਿਹੜੀ ਆਪਾਂ ਇਹ ਫੰਗੀਸਾਈਡ ਸਹੀ ਸਟੇਜ ਦਾ ਸਮਾਂ ਕਰਨ ਦਾ ਦੋਸਤੋ, ਇਹ ਆਪਾਂ ਜਦੋਂ ਆਪਣਾ ਝੰਡਾ ਪੱਤਾ ਹੁੰਦਾ, ਖੁਰਾਕ ਬੱਲੀ ਹੁੰਦੀ ਆ, ਉਦੋਂ ਮੰਨ ਕੇ ਚੱਲੋ ਉਹਦੇ ਰਾਹੀਂ ਖੁਰਾਕ ਇਹ ਪੌਦੇ ਜਾਂਦੀ ਆ, ਆਪਣਾ ਪੌਦਾ ਹਰਾ ਭਰਾ ਰਹਿੰਦਾ ਤੇ ਬੱਲੀਆਂ ਬਹੁਤ ਵਧੀਆ ਨਿਕਲਦੀਆਂ, ਜਿਹਦੇ ਨਾਲ ਦਾਣੇ ਦੀ ਕੁਆਲਿਟੀ ਬਣਦੀ ਆ, ਦਾਣਾ ਮੋਟਾ ਹੁੰਦਾ, ਬੱਲੀ ਭਰਵੀਂ ਨਿਕਲਦੀ ਆ। ਇਹਦਾ ਸਹੀ ਸਟੇਜ ਕਰਨ ਦਾ ਸਮਾਂ ਜਦੋਂ ਆਪਣਾ ਝੋਨਾ ਗਭੋਲੇ 'ਚ ਹੋ ਜੇ, ਉਦੋਂ ਆਪਾਂ ਕੋਈ ਵੀ ਇਹਨਾਂ 'ਚੋਂ ਕਰ ਸਕਦੇ ਹਾਂ, 13045, 05234 ਜਾਂ 0050। ਇਹਨਾਂ ਤੋਂ ਬੈਸਟ ਆ 13045 ਜਾਂ ਤੁਸੀਂ ਦੋਨਾਂ 'ਚੋਂ ਜ਼ੀਰੋ।